ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, HONG KONG ਦਾ ਨਜ਼ਾਰਾ ਵੇਖੋ, ਕਿੰਨੀਆਂ ਸੋਹਣੀਆਂ ਸੜਕਾਂ ਤੇ ਕੋਈ ਇੱਥੇ ਟ੍ਰੈਫਿਕ ਦੀ ਜਿਹੜੀ ਸਮੱਸਿਆ ਨਹੀਂ ਆਉਂਦੀ। ਰੈੱਡ ਲਾਈਟਾਂ ਲੱਗੀਆਂ ਨੇ, ਜਿਨ੍ਹਾਂ ਨੇ ਪੈਦਲ ਜਾਣਾ ਉਹ ਵੀ ਉਹਨਾਂ ਦੀ ਆਹ ਲਾਈਟ ਵੇਖੋ ਹੁਣ ਗ੍ਰੀਨ ਹੋ ਗਈ ਆ ਤੇ ਅਸੀਂ ਚੱਲ ਪਏ ਹਾਂ, ਗ੍ਰੀਨ ਲਾਈਟ ਹੋ ਗਈ ਆ। ਤੇ ਅੱਗੇ ਅਗਲੇ ਰੋਡ 'ਤੇ ਰੈੱਡ ਲਾਈਟ ਆ, ਫਿਰ ਅਸੀਂ ਰੁਕ ਜਾਣਾ ਆ। ਤੇ ਬੜਾ ਸੋਹਣਾ ਮਾਹੌਲ ਆ ਤੇ ਸਭ ਬੱਸਾਂ ਚੱਲ ਰਹੀਆਂ ਨੇ। ਤੇ ਬੜਾ ਸੋਹਣਾ ਮਾਹੌਲ ਆ, ਕੋਈ ਇੱਥੇ ਕੋਈ ਸਮੱਸਿਆ ਨਹੀਂ ਹੈਗੀ। ਤੇ ਸਾਡੇ ਇੰਡੀਆ ਦੇ ਸਮੱਸਿਆ ਸਾਰੇ ਪਾਸੇ, ਜੇ ਰੋਡ ਆ ਉਹ ਨਹੀਂ ਚੰਗੀ ਤਰ੍ਹਾਂ ਬਣੇ। ਚਲੋ ਗ੍ਰੀਨ ਲਾਈਟ ਹੋ ਗਈ। ਤੇ ਆਹ ਵੇਖੋ ਥੱਲੇ ਸੀਵਰੇਜ ਬਣੇ ਜਿਹੜੇ, ਆਹ ਥੱਲੇ ਜਾਲੀਆਂ ਲੱਗੀਆਂ ਨੇ, ਇੱਥੋਂ ਪਾਣੀ ਸਾਰਾ ਜਿਹੜਾ ਨਿਕਲ ਜਾਂਦਾ ਬਾਰਿਸ਼ ਦਾ ਹੋਵੇ। ਤੇ ਆਪਣੇ ਇਹੀ ਚੀਜ਼ਾਂ ਨਹੀਂ ਨਾ ਹੈਗੀਆਂ ਉੱਥੇ, ਰੋਡ ਬਣਾ ਦਿੰਦੇ ਆ ਵਿੱਚ ਇਹ ਜਾਲੀਆਂ ਨਹੀਂ ਰੱਖਦੇ, ਸੀਵਰੇਜ ਜਿਹੜਾ ਪਾਣੀ ਜਾਵੇ ਤੇ ਪਾਣੀ ਜਿਹੜਾ ਸਾਰਾ ਨਾ ਰੁਕੇ ਸੜਕਾਂ 'ਤੇ। ਤੇ ਬੜਾ ਸੋਹਣੇ ਸਾਫ ਸੁਥਰੇ ਦੇਸ਼ ਆ, ਗੱਡੀਆਂ ਜਦੋਂ ਲਾਗੋਂ ਦੀ ਲੰਘਦੀਆਂ ਕੋਈ ਮਿੱਟੀ ਨਹੀਂ ਉੱਡਦੀ, ਕੋਈ ਡਸਟ ਨਹੀਂ ਹੈਗੀ। ਤੇ ਚਿੱਟੇ ਕੱਪੜੇ ਪਾਏ ਹੋਣ ਤੇ ਆਪਣੇ ਇੱਕ ਘੰਟਾ ਨਹੀਂ ਲੰਘਦਾ, ਝੱਟ ਗੰਦੇ ਹੋ ਜਾਂਦੇ ਮਿੱਟੀ ਘੱਟੇ ਦੇ ਨਾਲ। ਤੇ ਪਰ ਇੱਥੇ ਬਹੁਤ ਜਿਹੜਾ ਵਾ, ਬਹੁਤ ਜਿਹੜਾ ਸਾਫ ਸਫਾਈ ਆ ਜਿਹੜਾ ਇੱਥੇ ਵੇਖੋ, ਬੜਾ ਸੋਹਣਾ ਦੇਸ਼ ਹੈ ਜੀ HONG KONG. ਤੇ ਇੱਥੇ ਘੁੰਮਣ ਆਏ ਆ ਥੋੜ੍ਹਾ ਜਿਹਾ। ਹਾਂਜੀ, ਤੇ ਆਹ ਵੇਖੋ ਬਿਲਡਿੰਗਾਂ ਵੇਖੋ, ਕਿਆ ਨਜ਼ਾਰੇ ਲੱਗੇ ਹੈ। ਹਾਂਜੀ, ਤੇ ਬਾਕੀ ਬਹੁਤ ਸੋਹਣਾ ਇੱਥੋਂ ਦਾ ਸਿਸਟਮ ਹੈ ਸਾਰਾ, ਜਦੋਂ ਸਾਰਾ ਬਣਿਆ। ਆਹ ਵੇਖੋ ਬੈਠਣ ਲਈ ਬਣੇ ਆ, ਕੋਈ ਇੱਥੇ ਤੁਹਾਨੂੰ ਕੋਈ ਪੁੱਛੇ ਗਿੱਛੇਗਾ ਨਹੀਂ, ਤੁਸੀਂ ਕਿਤੇ ਵੀ ਜਾ ਕੇ ਇਸ ਤਰ੍ਹਾਂ ਕਿਤੇ ਬੈਠ ਸਕਦੇ ਹੋ, ਰਾਤ ਵੀ ਇੱਥੇ ਕੱਟ ਸਕਦੇ ਹੋ। ਹਾਂਜੀ, ਤੇ ਬਹੁਤ ਸੋਹਣਾ ਲੱਗਾ, ਬੜੀ ਚੜ੍ਹਦੀ ਕਲਾ। ਆਹ ਨਾਲ ਹੀ ਇੱਥੇ ਆ ਸਮੁੰਦਰ ਆ, ਵੇਖੋ ਸਾਹਮਣੇ ਫੈਰੀ ਲੱਗੀ ਆ। ਤੇ ਆਹ ਸਾਹਮਣੇ ਸਮੁੰਦਰ ਆ, ਨਾਲ ਹੀ ਆ ਫੈਰੀ ਦਿਸ ਰਹੀ ਆ। ਆਹ ਵੇਖੋ, ਇਹ ਵੀ ਤੁਹਾਨੂੰ ਵਿਖਾਉਂਦੇ ਆ।
ਤੇ ਠੰਡ ਜਿਹੜੀ ਇੱਥੋਂ ਦੀ ਇੱਕਦਮ ਹੀ ਹੋ ਜਾਂਦੀ ਆ, ਤੇ ਜਦੋਂ ਦੁਪਹਿਰੇ ਧੁੱਪ ਲੱਗਦੀ ਆ ਤੇ ਧੁੱਪ ਵੀ ਬਹੁਤ ਤਿੱਖੀ ਲੱਗਦੀ ਆ। ਆਹ ਵੇਖੋ, ਆਹ ਫੈਰੀ ਆ, ਇੱਥੋਂ ਪਾਰ ਪਾਰ ਜਾਈਦਾ ਟਿਕਟ ਲੈ ਕੇ। ਅਸੀਂ ਜਾਵਾਂਗੇ, ਇੱਥੋਂ ਪਾਰ ਵੀ ਜਾਵਾਂਗੇ, ਘੁੰਮ ਕੇ ਆਵਾਂਗੇ। ਤੇ ਆਹ ਵੇਖੋ, ਹਾਂਜੀ, ਆਹ ਫੈਰੀ ਲੱਗੀ ਹੈ ਜੀ। ਤੇ ਆਹ ਸਮੁੰਦਰ ਆ ਸਾਰਾ, ਇੱਥੋਂ ਸ਼ਿਪ ਜਾਂਦੇ ਆ। ਆਹ ਸਭ ਬਿਲਡਿੰਗਾਂ ਦੇਖੋ ਕਿੰਨੀ ਕਿੰਨੀਆਂ ਉੱਚੀਆਂ ਉੱਪਰ ਨੂੰ। ਇਹ ਤਾਂ ਕੁਛ ਵੀ ਨਹੀਂ, ਇਹ ਤੋਂ ਵੀ ਉੱਚੀਆਂ ਹੋਰ ਵੀ ਹੈਗੀਆਂ। ਚੜ੍ਹਦੀ ਕਲਾ ਜੀ।